ਜੀ, ਤੁਸੀਂ ਦੇਖ ਰਹੇ ਹੋ ਅਜੀਤ ਟੀਵੀ ਤੇ ਮੈਂ ਹਾਂ ਨਰ ਸਿੰਘ ਸਿੱਧੂ। ਕਈ ਵਾਰੀ ਜਿਹੜੇ ਵਿਅਕਤੀ ਪੈਸਾ ਲਾ ਕੇ ਗੱਡੀਆਂ ਤਾਂ ਲੈ ਲੈਂਦੇ ਆ, ਪਰ ਉਹਨਾਂ ਕੋਲ ਖੜਾਉਣ ਨੂੰ ਜਗ੍ਹਾ ਨਹੀਂ ਹੁੰਦੀ ਅਤੇ ਉਹ ਕੋਈ ਨਾ ਕੋਈ ਇਹੋ ਜਿਹੀ ਜਗ੍ਹਾ ਲੱਭਦੇ ਆ ਜਿੱਥੇ ਕਿ ਗੱਡੀ ਸੇਫ ਰਹੇ ਅਤੇ ਖੜਾਈ ਵੀ ਜਾ ਸਕੇ, ਉਹ ਵੀ ਫ੍ਰੀ ਹੋਵੇ। ਇਸ ਤਰ੍ਹਾਂ ਦਾ ਹੀ ਮਾਮਲਾ ਸਾਹਮਣੇ ਆਇਆ ਬਠਿੰਡਾ ਦੇ ਸੈਕਟਰੀਏਟ, ਜਿੱਥੇ ਕਿ ਇੱਕ ਬੇਸਮੈਂਟ ਵਿੱਚ ਪਾਰਕਿੰਗ ਬਣੀ ਹੈਗੀ, ਉਹ ਸਿਰਫ ਸਰਕਾਰੀ ਗੱਡੀਆਂ ਲਈ ਬਣੀ ਹੈ, ਪਰ ਉੱਥੇ ਜਿਹੜੇ ਆਮ ਲੋਕ ਸੀ ਉਹਨਾਂ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਉੱਥੇ ਗੱਡੀਆਂ ਖੜਾਉਣੀਆਂ ਸ਼ੁਰੂ ਕਰ ਦਿੱਤੀਆਂ। ਤਕਰੀਬਨ ਦੋ ਦੋ ਤਿੰਨ ਤਿੰਨ ਮਹੀਨੇ ਉੱਥੇ ਗੱਡੀਆਂ ਖੜੀਆਂ ਰਹਿੰਦੀਆਂ ਸਨ ਅਤੇ ਜਿਹੜੀਆਂ ਸਰਕਾਰੀ ਗੱਡੀਆਂ ਸੀ ਜਾਂ ਉੱਥੇ ਮੁਲਾਜ਼ਮਾਂ ਦੀਆਂ ਗੱਡੀਆਂ ਸੀ, ਉਹਨਾਂ ਦੇ ਲਾਉਣ ਲਈ ਜਗ੍ਹਾ ਨਹੀਂ ਹੁੰਦੀ ਸੀ। ਤੇ ਜਦ ਉੱਥੇ ਕੱਲ੍ਹ ਇੱਕ ਸਕੂਟਰੀ ਸੀ, ਜਿਹੜੀ ਮੁਲਾਜ਼ਮਾਂ ਦੀ ਸਕੂਟਰੀ ਚੋਰੀ ਹੋ ਗਈ, ਤਾਂ ਉਹਨਾਂ ਨੇ ਡਿਪਟੀ ਕਮਿਸ਼ਨਰ ਨੂੰ ਸ਼ਿਕਾਇਤ ਕੀਤੀ ਕਿ ਅਸੀਂ ਆਪਣੇ ਵਹੀਕਲ ਕਿੱਥੇ ਲਾਈਏ। ਤਾਂ ਡਿਪਟੀ ਕਮਿਸ਼ਨਰ ਨੇ ਉਸੇ ਟਾਈਮ ਹੀ ਹਦਾਇਤ ਕੀਤੀ ਕਿ ਜਿਹੜੀ ਇਹ ਪਾਰਕਿੰਗ ਹੈਗੀ, ਇਹ ਬੇਸਮੈਂਟ ਪਾਰਕਿੰਗ ਹੈ, ਇਸ ਵਿੱਚ ਜਿਹੜੀਆਂ ਗੱਡੀਆਂ ਖੜੀਆਂ ਉਹਨਾਂ ਦੀ ਚੈਕਿੰਗ ਕੀਤੀ ਜਾਵੇ। ਜਦੋਂ ਚੈਕਿੰਗ ਕੀਤੀ ਗਈ ਤਾਂ ਉਹ ਸਾਰੀਆਂ ਗੱਡੀਆਂ ਹੀ ਤਕਰੀਬਨ ਹੀ ਇਹ ਗੱਡੀਆਂ ਜਿਹੜੀਆਂ ਪ੍ਰਾਈਵੇਟ ਬਾਹਰਲੇ ਲੋਕਾਂ ਦੀਆਂ ਸਨ ਅਤੇ ਕਈ ਤਾਂ ਦੋ ਦੋ ਤਿੰਨ ਤਿੰਨ ਮਹੀਨਿਆਂ ਤੋਂ ਖੜੀਆਂ ਸੀ, ਜਿਨ੍ਹਾਂ ਉੱਤੇ ਕਾਫੀ ਕਾ- ਜਿਹੜੀ ਡਸਟ ਜੰਮੀ ਹੋਈ ਸੀਗੀ, ਕਾਫੀ ਹਨੇਰੀਆਂ ਦਾ ਰੇਤਾ ਜੰਮਿਆ ਹੋਇਆ ਸੀਗਾ, ਕਿਉਂਕਿ ਇਹ ਕਾਫੀ ਲੰਮਾ ਸਮਾਂ ਇੱਥੇ ਖੜੀਆਂ ਰਹੀਆਂ, ਕਿਉਂਕਿ ਕਈਆਂ ਦੇ ਘਰ ਛੋਟੇ ਹੁੰਦੇ ਆ ਅਤੇ ਘਰੇ ਗੱਡੀ ਖੜਾਉਣ ਨੂੰ ਥਾਂ ਨਹੀਂ ਹੁੰਦੀ। ਇਸ ਕਰਕੇ ਉਹਨਾਂ ਵੱਲੋਂ ਇਹ ਕ- ਜਗ੍ਹਾ ਜਿਹੜੀ ਸੇਫ ਸਮਝੀ ਗਈ ਸੀ ਅਤੇ ਉੱਥੇ ਲਾ ਦਿੱਤੀਆਂ। ਅੱਜ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਹਨਾਂ ਗੱਡੀਆਂ ਨੂੰ ਚੱਕ ਕੇ ਥਾਣੇ ਵਿੱਚ ਲਿਜਾਂਦਾ ਗਿਆ ਅਤੇ ਉਹਨਾਂ ਦੇ ਚਲਾਨ ਵੀ ਕੀਤੇ ਗਏ ਹੈ, ਜਿਨ੍ਹਾਂ ਨੂੰ ਭਾਰੀ ਜੁਰਮਾਨਾ ਵੀ ਹੋ ਸਕਦਾ ਹੈ। ਬਠਿੰਡਾ ਤੋਂ ਅਜੀਤ ਟੀਵੀ ਲਈ ਨਾਇਬ ਸਿੰਘ ਸਿੱਧੂ ਦੀ ਰਿਪੋਰਟ।
ਤੇ ਕੀ ਕਹਿਣਾ ਚਾਹੁੰਦੇ ਹੋ, ਜਿਹੜੀ ਇੱਥੇ ਗੱਡੀਆਂ ਖੜੀ, ਕਿੱਥੇ ਖੜੀਆਂ ਨੇ ਤੇ ਕਿੰਨੀਆਂ ਕੁ ਨੇ?
ਮੇਰਾ ਨਾਮ ਏਐਸਆਈ ਰਜਿੰਦਰ ਸਿੰਘ ਹੈ ਜੀ, ਚੌਂਕੀ ਜ਼ਿਲ੍ਹਾ ਕਚਹਿਰੀ ਡਿਊਟੀ ਹੈ ਮੇਰੀ। ਇੱਥੇ ਡੀਸੀ ਸਾਹਿਬ ਦਾ ਆਰਡਰ ਸੀਗਾ ਵੀ ਇੱਥੇ ਜਿਹੜੀ ਬੇਸਮੈਂਟ 'ਚ ਪਾਰਕਿੰਗ ਬਣੀ ਵੀ ਹੈ, ਇਹ 'ਚ ਜਿਹੜੀਆਂ ਸਿਵਲ ਦੀਆਂ ਗੱਡੀਆਂ ਜਿਹੜੀਆਂ ਬਿਨਾਂ ਕੰਮ ਤੋਂ ਕਹਿ ਲਈਏ ਵੀ ਮਹੀਨਾ ਮਹੀਨਾ ਪਾਰਕਿੰਗ ਕਰਕੇ ਚਲੇ ਜਾਂਦੇ ਆ, ਉਦੋਂ ਬਾਅਦ ਤਾਂ ਜਾਂਦੇ ਨਹੀਂ। ਡੀਸੀ ਸਾਹਿਬ ਆਏ, ਉਹਨਾਂ ਨੇ ਆਰਡਰ ਕੀਤੇ ਵੀ ਇਹ ਗੱਡੀ ਜਿਹੜੀ ਪਾਰਕਿੰਗ ਖਾਲੀ ਕਰਾਓ, ਉਹ ਕਰਕੇ ਅਸੀਂ ਖਾਲੀ ਕਰਾ ਰਹੇ ਹਾਂ। ਇੱਥੋਂ ਵੀਹ ਪੱਚੀ ਗੱਡੀਆਂ ਜਿਹੜੀਆਂ ਪਹਿਲਾਂ ਲੈ ਚੁੱਕੇ ਹਾਂ, ਇੱਥੋਂ ਬਾਹਰ ਕੱਢ ਕੇ ਥਾਣਾ ਸਿਵਲ ਲਾਈਨ ਦੇ ਵਿੱਚ ਭੇਜੀਆਂ ਗਈਆਂ।
ਅੱਛਾ, ਕਿਸ ਤਰ੍ਹਾਂ ਦੀ ਕਾਰਵਾਈ ਇਹ ਜਿਹੜੀ ਕੀਤੀ ਜਾ ਰਹੀ ਹੈ, ਹੁਣ ਬੰਦ ਕੀਤੀ ਜਾ ਰਹੀ ਹੈ?
ਹਾਂ, ਜੋ ਅਫਸਰਾਂ ਦਾ ਹੁਕਮ ਹੋਊਗਾ, ਜਿਸ ਹਿਸਾਬ ਨਾਲ ਉਸ ਹਿਸਾਬ ਨਾਲ ਕਾਰਵਾਈ ਕਰ ਦਿਆਂਗੇ ਜੀ।
Thank you.
ਦੇਸ਼ ਦੁਨੀਆ ਦੀਆਂ ਤਾਜ਼ਾ ਖਬਰਾਂ ਦੇ ਲਈ ਹੁਣੇ ਪਲੇ ਸਟੋਰ ਤੋਂ ਡਾਊਨਲੋਡ ਕਰੋ Punjab ਦੀ ਆਵਾਜ਼ ajit news ਐਪ। ਹੁਣ ਤੁਹਾਡਾ ਆਪਣਾ ਅਜੀਤ ਹਰ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਉਪਲਬਧ ਹੈ। Facebook ਦੇ ਉੱਤੇ ਹੁਣੇ ਲਾਈਕ ਤੇ ਫੋਲੋ ਕਰੋ ਅਜੀਤ ਦਾ ਅਫੀਸ਼ੀਅਲ ਪੇਜ Daily ajit, ਤੇ ਹਾਂ, ਨਾਲ ਹੀ ਦੋਸਤਾਂ ਨੂੰ ਪੇਜ ਲਾਈਕ ਕਰਨ ਦੇ ਲਈ ਇਨਵਾਈਟ ਕਰਨਾ ਨਾ ਭੁੱਲਣਾ। ਇੰਨਾ ਹੀ ਨਹੀਂ, ਹਿੰਦੀ ਦੇ ਵਿੱਚ ਖਬਰਾਂ ਵਾਸਤੇ ਲਾਈਕ ਤੇ ਫੋਲੋ ਕਰੋ ਸਾਡਾ Facebook ਪੇਜ ਅਜੀਤ ਸਮਾਚਾਰ ਹਿੰਦੀ। YouTube ਦੇ ਉੱਤੇ ਵੀਡੀਓ ਖਬਰਾਂ ਦੇਖਣ ਦੇ ਲਈ ਹੁਣੇ Subscribe ਕਰੋ ਅਜੀਤ ਦਾ official YouTube channel Ajit web T V. ਤੁਹਾਡਾ ਆਪਣਾ ਅਜੀਤ ਹੁਣ Twitter ਤੇ Instagram ਦੇ ਉੱਤੇ ਵੀ ਉਪਲਬਧ ਹੈ। Twitter ਦੇ ਉੱਤੇ ਖਬਰਾਂ ਦੇ ਲਈ ਫੋਲੋ ਕਰੋ Daily ajit, ਤੇ Instagram ਦੇ ਉੱਤੇ ਖਬਰਾਂ ਦੇ ਨਾਲ-ਨਾਲ ਵੀਡੀਓ ਦੇਖਣ ਦੇ ਲਈ।